ਨਵ ਲੌਗ ਦੀ ਸਟਾਰਟਿੰਗ ਕਰ ਅੱਜ ਬਣਾ ਲਈਏ ਕਹਿ ਸਾਰਿਆਂ ਨੂੰ ਸਾਸਰੀਕਾਲੇ ਇਦਾਂ ਮੇਲਾ ਤੇ ਸਾਰੇ ਸਵਾਗਤ ਇਦਾਂ ਲੰਗਰ ਲਾਇਆ ਵਾ ਤੇ ਪਹੁੰਚੇ ਜ਼ਰੂਰ ਕਹਿ ਸ਼ੁਰੂ ਕਰ ਆਲੇ ਘੁੰਮ ਘੁਮਾ ਕੇ ਪਹੁੰਚੇ ਮੈਂ ਵੀ ਪਹੁੰਚਿਆ ਹਾਂ ਨਹੀਂ ਨਹੀਂ ਤੁਸੀਂ ਕਰੋ ਫੈਨ ਤੇਰੇ ਜਿਆਦੇ ਬਰੰਦੀਪੁਰ ਦੀ ਅਦਵਾਦੀ ਹੋ ਯਾਰ ਚੱਲ ਬੋਲ ਸਾਸਰੀ ਗਾਲ ਸਾਰਿਆਂ ਨੂੰ ਉਜੀ ਬੋਲ ਸਾਸਰੀ ਗਾਲ ਸਾਰਿਆਂ ਨੂੰ ਹਾਂ ਅੱਜ ਆਪਾਂ ਲਾਉਣ ਲੱਗੇ ਆ ਲੰਗਰ ਹਾਂ ਕੀ ਨਹੀਂ ਆ ਕਿਹੜੀ ਆਂਦਾ ਕਿਹੜੀ ਹੁੰਦਾ ਲੋਬੀ ਸਫਾਈ ਚੱਲ ਰਹੀ ਹੈ ਆਹ ਟਰਾਲੀ ਦੀ ਆਹ ਟਰਾਲੀ ਚਾਹਿਆ ਫਿਰ ਬਰਫ ਬਰਫ ਖਾਈਏ ਅਜਾ ਪਪੜਾ ਹੁੰਦੇ ਆ ਆਹ ਇਹ ਡੈਕੋਰੇਸ਼ਨ ਕਰਦੇ ਪਏ ਮੁੰਡੇ ਤੂੰ ਕਰਨੇ ਪਏ ਡੈਕੋਰੇਸ਼ਨ ਦੀ ਜਮੇ ਵਰਗੀ ਇੰਨੇ ਨੇ ਸੰਭੀ ਸਾਰੀ ਪਕਾਣੇ ਪਕੋਨੇ ਲਾਉਂਦੇ ਅੱਧੇ ਪੜੀ ਜਾਂਦਾ ਅੱਧੇ ਲਾਈ ਜਾਂਦਾ ਤੇ ਬਾਕੀ ਬੂਟਿਆਂ ਦਾ ਲੰਗਰ ਆਪਾਂ ਵਰਤਾਤਾ ਸੀ ਪਰਸੋਂ ਤੇ ਚੌਥ ਦੋਵੇਂ ਟਰਾਲੇ ਤੇ ਅੱਜ ਹੈਗਾ ਬਰੈਡ ਨਿਊਟਰੀ ਤੇ ਲੱਸੀ ਬਣਾਉਣ ਲੱਗੇ ਦਹੀਂ ਲੈ ਕੇ ਤੇ ਹੱਥ ਮੇਰਾ ਥੋੜਾ ਨੁਕਸਾਨੀ ਹੱਥ ਦਾ ਆ ਬਰਫਾ ਗਈ ਇਹਦੇ ਵਿੱਚ ਪਕਾਣੇ ਦੇ ਥੋੜੇ ਬੋਧ ਲੱਗੇ ਆ ਬੋਰਡ ਪੜ ਲਿਓ ਪਹਿਲਾਂ ਜਿਹੜਾ ਬਣਾਇਆ ਸੀ ਸਮੂਹ ਸਾਥ ਸੰਗਤ ਐਨਆਰਆਈ ਭਰਾ ਪਿੰਡ ਅਦਲੀਵਾਲਾ ਤੇ ਆ ਟੈਂਟ ਆ ਆਪਣਾ ਹਰੇ ਚੰਦਨੀ ਵਾਲੇ ਰੱਖਣ ਵਾਲੀਆਂ ਰਹਿੰਦੀਆਂ ਇਧਰਲੀ ਸਾਈਡਾਂ ਦੇ ਤੇ ਕੂਲਰ ਲੱਗਣਗੇ ਹਰੇ ਪੱਖੇ ਲੱਗਣਗੇ ਟੇਬਲ ਲੱਗਣਗੇ ਉਹ ਵੱਡਾ ਟਰਾਲਾ ਵਾ ਉਹਦੇ ਵਿੱਚ ਬਰੈਡ ਨਿਊਟਰੀ ਦਾ ਕਰਾਂਗੇ ਇਧਰਲੀ ਸਾਈਡ ਤੇ ਇਹਦੇ ਵਿੱਚ ਲੱਸੀ ਦਾ ਕਰਾਂਗੇ ਹੁਣ ਬਰਫ ਲਾਦ ਲਈ ਇਹਦੇ ਵਿੱਚ ਦਹੀਂ ਲੈਣ ਚੱਲੇ ਆ ਹਨਾ ਦਹੀਂ ਲੈਣ ਚੱਲੇ ਦਹੀਂ ਲੈ ਕੇ ਤੇ ਇਹਨੂੰ ਇੱਥੇ ਲਾਵਾਂਗੇ ਅਜੇ ਥੋੜੀ ਜਿਹੀ ਸੈਟਿੰਗ ਕਰਨ ਵਾਲੀ ਆ ਸੈਟਿੰਗ ਕਰਕੇ ਫਿਰ ਤੁਹਾਨੂੰ ਮਿਲਦੇ ਆ ਬਾਕੀ ਵਲੌਗ ਬਣਾਉਣ ਨੂੰ ਰਾਤੀਂ ਬਣਾ ਸਕਦੇ ਪਰ ਰਾਤੀਂ ਨਾ ਥੋੜੀ ਹਾਲਤ ਜੀ ਨਹੀਂ ਸੈਟ ਹੱਥ ਬੜਾ ਪੀੜ ਕਰਦਾ ਪਿਆ ਫਿਰ ਜੀਜਾ ਨਹੀਂ ਕੀਤਾ ਬਾਕੀ ਨਾ ਵੀਰੀ ਅੱਜ ਦੱਸੂਗਾ ਸਾਰਾ ਹੈਂਡਲ ਕਰੂਗਾ ਚੀਜ਼ਾਂ ਵਲੌਗ ਆਪਾਂ ਪਹਿਲਾਂ ਪਹਿਲਾਂ ਬਣਾ ਲੈਣਾ ਜਿਆਦਾ ਮੁੜਕੇ ਹੋਣਾ ਡੀਜੇ ਆ ਲੱਗ ਜਾਣਾ ਵਾ ਕਾਪੀਰਾਈਟ ਆਊਗਾ ਜਿਆਦਾ ਉਹ ਫਿਰ ਉਹਨਾਂ ਨੂੰ ਕਲਿੱਪਾਂ ਵਿਖਾਵਾਂਗੇ ਛੋਟੀਆਂ ਛੋਟੀਆਂ ਵਿੱਚ ਤੇ ਉਹ ਟਰਾਲਾ ਤਾਂ ਵਈਏ ਮਣ ਵੀਰ ਜੀ ਆਏ ਹੱਥ ਇੱਧਰ ਰੱਖਣਾ ਪਿਆ ਹੱਥ ਚੈੱਕ ਕਰੋ ਮੇਰਾ ਕਿੰਨਾ ਸੋਜਿਆ ਭੂਣ ਨਹੀਂ ਲੜਿਆ ਉਹ ਵੀ ਡਿਗ ਪੀ ਲੈ ਇੱਕ ਇਹਨਾਂ ਦੀਆਂ ਚੱਲ ਰਹੀ ਡਿਗ ਜਾਂਦੀਆਂ ਨੇ ਮੁੰਡੇ ਲੱਗੇ ਦੋਵੇਂ ਜਦੋਂ ਜੁਦੀ ਉਹਦੇ ਸੀ ਜੋ ਅੱਜ ਹੀ ਨਿਕਲਿਆ ਉਹਨੇ ਦੇਣਾ ਦਾ ਇੱਕ ਜਿਆ ਨਹੀਂ ਚਪਲਾ ਦੇ ਲਾ ਲੋ ਆਇਨੂ ਕਹਿੰਦੇ ਆ ਉਹ ਚਿੱਟਿਆ ਜਿਆ ਹਾਂ ਨਾ ਪੋਣੋ ਬ੍ਰੈਡਰ ਆਪਾਂ ਕਰਨ ਲੱਗੇ ਆ ਟਰਾਲੀ 'ਚ ਕਿਉਂਕਿ ਨਿਊਟਰੀ ਦਾ ਕੰਮ ਚੱਲੂ ਇੱਚ ਆ ਹੱਥੋਂ ਵੀ ਆ ਗਿਆ ਵੀਰ ਮਗਰ ਹਾਂ ਵੀ ਹੱਥੋਂ ਲੱਗੰਦਿਆ ਪੂਰਾ ਆਹੋ ਸੈਟਿੰਗ ਜੀ ਕਰਕੇ ਲਾਇਓ ਆ ਤੂੰ ਗਾਂ ਘਰੀ ਜਾ ਤادیه ਨਾਪਕੇ ਵੇਖਣਦੇ ਆ ਉਹਦਾ ਬੱਸ ਨਹੀਂ ਚੱਲਣ ਦੇ ਉਹ ਖਾ ਵੀ ਜਾਵੇ ਦੇ ਦੋ ਇੱਕ ਪੈਕੇਟ ਇਹਨੂੰ ਬਾਕੀ ਹੁਣ ਬਰੈਡ ਲੱਦ ਕੇ ਟਰਾਲੀ ਸੈਟਿੰਗ ਕਰਕੇ ਉੱਥੇ ਤੇ ਚੱਲੀਏ ਰੈਸੈਂਸ ਜੀ ਦਹੀਂ ਲੈ ਆਈਏ ਤੇ ਨਿਊਟਰੀ ਲੈ ਆਈਏ ਥੋੜੀ ਜੀ ਲਓ ਜੀ ਸੰਗ ਤੋਂ ਤੁਰ ਪਈ ਆ ਆ ਆਪਣੀ ਬਰਫਾ ਗਈ ਇਹਨਾਂ ਚ ਆਪਾਂ ਦਹੀਂ ਲੈ ਆਉਣਾ ਤੇ ਨਿਊਟਰੀ ਲੈ ਆਉਣੀ 1.5 ਕਿਲੋ 1.5 ਕਿਲੋ ਨਿਊਟਰੀ ਥੋੜੀ ਜੀ ਅੱਗੇ ਰੱਖ ਲਾਂਗੇ ਬਰਫ ਤੇ ਰੱਖਾਂਗੇ ਠੰਢੀ ਠੰਢੀ ਨਿਊਟਰੀ ਖਾਵਾਂਗੇ ਸੈਂਤਾ ਬੈ ਗਏ ਨੇ ਪੰਜ 6 7 8 ਗਣੇ ਆਪਾਂ ਦੁਰਪਿਆ ਤੇ ਬਾਕੀ ਘਰੇ ਨੇ ਮੈਨੂੰ ਜਿਹੜਾ ਕੰਮ ਏਸ਼ੇ ਕਰਨਾ ਉਹ ਕਰ ਦੋ ਕਿਵੇਂ ਜੂਈ ਦੇ ਨੇ ਦਹੀਂ ਦੀ ਸੇਵਾ ਸ਼ੁਰੂ ਮੁੰਡਾ ਪਾਉਣ ਲੱਗਾ ਪਹਿਲਾ ਪੀਪਾ ਦਹੀਂ ਦਾ ਚਲੋ ਜੀ ਵਾਹ ਆਹ ਚੰਨੀ ਜਰਾ ਆ ਸਾਹ ਜੀ ਕੋਈ ਚੀਜ਼ ਫੜਾ ਦਿਓ ਦਹੀਂ ਲਾ ਕੇ ਦਹੀਂ ਲਾਉਣਾ ਕੋਈ ਚੀਜ਼ ਫੜਾ ਦਿਓ ਕੋਈ ਪੈ ਜੂ 50 ਕਿਲੋ ਲੈ ਕੇ ਚੋ ਉਹ ਹੋਲੀ ਪਾ ਹੋਰ ਸਾਹ ਇਹੋ ਪਾਣੀ ਪੀ ਆ ਤਿੰਨਾ ਬਤਿਲਿਆਂ ਦੇ ਵਿੱਚ ਹੀ ਲੱਸੀ ਹੈਗੀ ਆ ਬਚ ਗਿਆ ਇਹਦੇ ਵਿੱਚ ਬਣਾਵਾਂਗੇ ਯਾ ਡਰਾਈਵਰ ਨੂੰ ਕਹਤਾ ਕਿ ਹੁਣ ਹੋਲੀ ਹੋਲੀ ਖੜੀ ਹੋ ਜਾ ਕਿ ਕਿੱਡੇ ਵਿੱਚ ਆ ਤੈਨੂੰ ਖੜੇ ਤੇ ਮਾਰਾਂਗੇ ਟਰੈਕਟਰ ਨਾਲ ਲਾ ਦੇ ਉਹ ਵੀਡੀਓ ਬੰਦ ਹੋ ਗਈ ਆ ਨਿਊਟਰੀ ਦਾ ਆਪਣਾ ਤੋੜਾ ਰਸਤਾ ਇਹਦੇ ਲੱਗੇ ਸਾਬਦ ਲਾਉਂਦੇ ਨੇ ਹੁਣ ਬੰਦ ਕਰ ਦੀ ਕਾਪੀਰਾਈਟ ਆ ਜਾਊਗਾ ਆ ਟਰਾਲੀ ਜੋ ਆਪਣਾ برف ਦਾ ਪਾਣੀ ਚਾਹੁੰਦਾ ਸੀ ਥੋ ਮਾਰਤੀ ਖਾਲੀ ਮਾ ਪੱਠੇ ਪਰ ਦੇਣਗੇ ਨਾਲੇ ਨਾਲ ਓਏ ਡਾਲਾ ਚਾਕਲੇਟ ਡਾਲੇ ਨੇ ਚ ਪਿੰਦਰਵੇਂ ਐਵੇਂ ਖਰਾਬ ਹੋ ਗਈ ਫਿਰ ਤੇ ਇੱਕ ਟਰਾਲੀ ਆਪਣੀ ਲੱਸੀ ਵਾਲੀ ਲੱਗੂਗੀ ਇੱਥੇ ਤੇ ਦੂਜੀ ਟਰਾਲੀ ਆਪਣੀ ਲੱਗਣ ਲੱਗੀ ਇਹਦੇ ਨਾਲ ਤੇ ਫਿਰ ਟੇਬਲ ਅੱਗੇ ਕਰਕੇ ਲਾਵਾਂਗੇ ਸੈਟਿੰਗ ਜੀ ਕਰਕੇ ਫਿਰ ਖੰਨੇ ਤੁਹਾਨੂੰ ਹੁਣ ਮਾਨਯੋਗ ਸਤਿਕਾਰਯੋਗ ਲਾਪਰੇ ਸਿੰਘ ਪਹੁੰਚ ਚੁੱਕੇ ਨੇ ਸੇਵਾ ਦੇ ਸਰਦਾਰ ਲਾਪਰੇ ਸਿੰਘ ਵੜੈਜ ਫਰੋਮ ਅਧਲੀਵਾਲ ਪਹੁੰਚ ਚੁੱਕੇ ਨੇ ਇੱਧਰ ਸਰਦਾਰ ਗੁਰਪ੍ਰੀਤ ਸਿੰਘ ਵੜੈਜ ਫਰੋਮ ਅਧਲੀਵਾਲ ਫਰੋਮ ਡੇਰਾ ਫਰੋਮ ਚੰਡੀਗੜ੍ਹ ਇਹ ਚੰਡੀਗੜ੍ਹ ਤੋਂ ਹੋ ਗਿਆ ਨਾ ਤੇ ਬਾਕੀ ਹੈਗੇ ਆ ਇਧਰ ਨਹੀਂ ਸਰਦਾਰ ਕਰਮਜੀਤ ਸਿੰਘ ਫਰੋਂ ਪੈਣਾ ਪਿੰਡ ਦੇ ਚ ਤੇ ਪੰਡੋਰੀ ਪੰਡੋਰੀ ਫਰੋਂ ਤਰਨਤਾਰਨ ਪਹੁੰਚ ਚੁੱਕੇ ਨੇ ਥੋੜੀ 2 ਸੈਂਟਾ ਸਰਦਾਰ ਕਰਮਜੀਤ ਸਿੰਘ ਤੇ ਵੇਖੇ ਨਹੀਂ ਤੁਸੀਂ ਹਲੇ ਕੰਨੇ ਓਏ ਉਹ ਕਿੱਥੇ ਗਿਆ ਅਣੀਓ ਕੀ ਯੂਟਿਊਬਰ ਦਾ ਨਾਮ ਆ ਰਜੇ ਭੱਟਾ ਕਹਿੰਦਾ ਰਜੇ ਭੱਟ ਨੇ ਪੱਗ ਬੰਨੀ ਆ ਜਣ ਹਾਂਜੀ ਆ ਵੀਰ ਹੁਣੀ ਆਗੇ ਡੀਜੇ ਦਾ ਹੈਗੇ ਇਧਰ ਵੀਰ ਹੁਣੀ ਖੰਡ ਪਾ ਕੇ ਬੈਠੇ ਆ ਤੇ ਪਾਣੀ ਹੋਂ ਨਹੀਂ ਦਿਆ ਹਾਂ ਲस्सी ਤਿਆਰੀ ਬਸ ਖੰਡ ਢੋਲ ਗਈ ਸਮਝ ਲस्सी ਬਣ ਗਈ ਚਲਾ ਦੇ ਤੇ ਉਧਰ ਕੋਲਰ ਲਾਤਾ ਪੱਖਾ ਅੰਦਰ ਲਾਇਆ ਸਰਦਾਰ ਮੰਗੇ ਦਾ ਨਾਂ ਕੀ ਸਿੱਦਾ ਮੰਗਾ ਸਿੰਘ ਹੀ ਕਹਦੇ ਚਲੋ ਇਹ ਬਾਕੀ ਕੋਈ ਨਹੀਂ ਹੁਣ ਤਿਆਰੀ ਕਰਕੇ ਥੋੜੀ ਵਿਖਾਉਣੀ ਹੈ ਤੁਹਾਨੂੰ ਨਾ ਨੂੰ ਵੀ ਆਈਏ ਨਾਲੇ you yeah. ਸਭ ਤੋਂ ਵੀ ਬ੍ਰੈਡ ਨਿਊਟਰੀ ਦੀ ਸਮਾਪਤੀ ਹੋ ਗਈ। ਸੇਵਾ ਦਾ ਅਰਜਨ ਚੱਕਰ ਉਹ ਮੁੜ ਕੇ ਆਇਆ ਪੂਰਾ। ਜਿਹੜੇ ਵਾਲੇ ਨੂੰ ਪੂਰਾ ਸ਼ਾਇਦ ਕਹਿੰਦਾ ਇਹਦਾ ਜਿਹੜਾ ਖਤਰਾ ਤੋਂ ਮਤਲਬ ਨਹੀਂ ਜਿਹੜੇ ਲੱਗਦੇ। ਸੇਵਾ ਦੀ ਹੋ ਗਈ ਸਮਾਪਤੀ ਸੰਗਤ ਪਾਣੀ ਇਹ ਪਾਣੀ ਦੇ ਗਲਾਸ ਥੋੜੇ ਨੇ ਇੱਧਰ ਵਰਤਾਈ ਕਬੱਡੀ ਵਾਲੇ ਪਾਸੇ। ਲੈ ਲਵਾ ਉਹ ਕਮਾਏ ਵੀ ਖੁਸ਼ ਹੋ ਜਾਂਦੇ ਮੇਰੀ ਵੀਡੀਓ ਬੰਦੀ ਅੱਜ ਪੱਗ ਵਿੱਚ। ਘਰ ਜਾ ਕੇ ਸਕਰੀਨਸ਼ਾਟ ਮਾਰੂੰਗਾ ਥੋੜੇ ਥੜੇ ਇੱਧਰ ਕਰ ਮੂੰਹ ਤੇਰੇ ਵਾਲੀ ਬਣਾਉਨੇ ਆ ਆ ਇਹ ਆਣਾ ਰੈਡੀ ਇਹਦੇ ਪਿਛੇ ਹੈ ਸਾਈਡ ਪੋਛ ਦੇਂਦੇ ਆ ਸਾਈਡ ਪੋਛ ਦੇਂਦੇ ਮੁਸ਼ਕਿਲ ਹਿੰਦਾ ਮੈਂ ਤੂੰ ਇਹ ਦਾਗ ਲਾ ਦੇ ਹੈ ਮੈਨੂੰ ਇਹ ਦਾਗ ਲਾ ਰਿਹਾ ਇਹ ਤੇ ਪੈਰ ਵਾਲਾ ਪੈਰ ਵਾਲਾ ਨਹੀਂ ਗੱਲ ਵਾਲਾ ਅੱਛਾ ਉਹ ਤਾਂ ਨਿਸ਼ਾਨੀ ਹੈ ਬਦਮਾਸ਼ੀ ਦੀ ਅੱਛਾ ਬਦਮਾਸ਼ੀ ਦੀ ਸਹੀ ਗੱਲ ਆ ਸਾਗਾ ਪਾਣੀ ਪਾਣੀ ਨਹੀਂ ਪਾਣੀ ਕਿਸੇ ਲੈ ਗਿਆ ਸ਼ਾਹ ਹੀ ਵੇਚ ਲਿਆ ਨਾ ਇਹਦੀ ਪਤਾ ਲੱਗੇ ਏ ਹਾਂ ਸੂਰਮਾ ਹੋਰ ਜਲੇ ਫਿਰ ਡੇਰੇ ਦੇ ਜਿੱਥੇ ਲੰਗਰ ਲਾਇਆ ਦੇਖੀਏ ਮੋਲ ਚੱਲ ਜਾਗੇ ਇੱਥੇ ਵੀਰ ਜੀ ਆਹ ਵੀਰ ਨਾ ਵਿਚਾਰਾ ਪਹਿਲਾਂ ਇੱਧਰ ਬੈਠਾ ਕੰਮੇ ਲੱਗੇ ਤੇ ਉਹਦੇ ਲਫਾਫਾ ਹੀ ਅੱਜ ਫਰੂਟੀਆਂ ਵਾਲੇ ਤੇ ਕੰਮਾ ਖੋਈ ਜਾਂਦਾ ਤੇ ਹੁਣ ਵਿਚਾਰਾ ਇੱਧਰ ਆ ਕੇ ਬਹਿ ਗਿਆ ਬਖੌਂਦਾ ਨਾ ਉਹ ਕਹਿੰਦਾ ਮੈਂ ਉੱਤਰ ਕੇ ਗੱਲ ਦੇਣਾ ਹੁਣ ਖੋਈ ਦੇ ਹੁਣ ਹਸੀ ਆਉਂਦਾ ਰਿਹਾ ਹੁਣ ਰੋਗ ਗਿਆ ਜਦੋਂ ਦੀ ਵੀਡੀਓ ਖੋਲੀ ਬਣਾਉਣ ਲੱਗੇ ਕੰਮ ਐ ਨੂੰ ਕਰਦੇ ਹਣ ਦੱਸਦਾ ਨਹੀਂ ਕੰਮਿਆ ਆਓ ਆਓ ਕੰਮ ਦੇ ਦਿਓ ਯਾਰ ਦੇ ਦਿਓ ਦੇ ਦੇ ਯਾਰ ਦੇ ਦਿਓ ਯਾਰ ਬਾਕੀ ਆ ਆਪਣੇ ਵਾਲੀ ਰੋਡ ਆ ਮੇਲਾ ਇੱਥੇ ਪੂਰਾ ਭਰਿਆ ਵਾ ਇਹਨੂੰ ਇਨ੍ਹਾ ਦੇ ਉਹ ਮੁੰਡੇ ਦਾ ਦਿਲ ਥੋੜਾ ਜਿਹਾ ਵਿਚਾਰੇ ਦਾ ਹੋਵੇ ਹਾਂ ਹਾਂ ਦਾ ਮੈਂ ਤੇ ਮੋਦਨ ਦੇ ਹੁਣ ਆਂਦਾ ਜਿਹੜਾ ਪੱਤਾ ਆਂਦਾ ਲੈਮਨ ਸੋਡਾ ਹੀ ਪੀਣਾ ਅੱਜ ਚੱਲ ਠੀਕ ਆ ਗਰਮਿਆ ਭਾਰਾ ਫਿਰ ਜਾਮ ਲੱਗਾ ਪੂਰਾ ਉਹ ਲੰਗਰੇ ਅੱਗੇ ਤਾਂ ਬਹੁਤ ਬੰਦੇ ਆਖਦਾ ਫਿਰਦਾ ਓਏ ਛੱਡੋ ਬਾਹਰ ਛੱਡੋ ਬੰਦੇ ਦਾ ਆਟਾ ਡਰਾਈਵਰ ਬੜਾ ਸ਼ਦਾਈ ਨੇ ਮਾਸਾ ਚਲਾਉਂਦੀ ਆ ਗੱਲੀ ਆ ਜੀ ਇੱਕੋ ਦਾ ਮਰੇ ਦਿੰਦੇ ਇੱਕਦਮ ਬ੍ਰੇਕ ਮਾਰਦਾ ਸਾਰੇ ਜਣੇ ਡੇ ਪੈਂਦੇ ਇਹ ਸੇਵਾਦਾਰ ਕੋਈ ਵੀ ਡੇਪੇ ਦਾ ਪਾਪ ਬੜਾ ਲੱਗੂ ਇਹਨੂੰ ਅੱਜ ਫ੍ਰੀ ਸੇਵਾ ਦੇ ਬੜੇ ਸਾਰੇ ਟੈਂਪੋ ਫ੍ਰੀ ਸੇਵਾ ਦੇ ਲੱਗੇ ਅੱਜ ਲੋ ਜੀ ਸਮਾਪਤੀ ਹੋ ਗਈ ਆ ਲਾ ਫਿਰ ਬੈਕ ਕਰਕੇ ਆਉਂਦੇ ਆ ਆਹ ਵਾਲੀ ਟਰਾਲੀ ਤੇ ਕੋਈ ਟਰਾਲੀ ਦੋਵੇਂ ਘਰੇ ਵਾੜ ਦੇਣੀ ਹੋਣਾ ਆਪਾਂ ਕੀ ਟਰਾਲੀ ਬੈਗ ਬੈਗ ਤੇ ਉਹ ਲਾਈ ਤੇ ਚਾਰ ਹੀ ਲਾਉਂਦਿਆਂ ਇਹ ਲਾਇਆ ਆ ਵੀ ਹਏ ਕੈਮਰੇ ਤੇ ਰਿਕਾਰਡ ਹੋ ਗਿਆ ਮੈਂ ਗਾਈਜ਼ ਇਹਦੇ ਕਰਕੇ ਨਹੀਂ ਫਿਰ ਇੱਕੋ ਹੱਥ ਨਾਲ ਲਾ ਦਿੰਦਾ ਮੈਂ ਲਾ ਦਿੰਦਾ ਹੁਣ ਜੇ ਜਾਣਾ ਜਿੱਥੇ ਚੱਲ ਜਾ ਆ ਜਾ ਚੱਲ ਜਾ ਇਹ ਵੀਰ ਜੀ ਕਿਹੜੀ ਪ੍ਰੋਬਲਮ ਆੜਾ ਇਹ ਪਾਵਰ ਸਟੀering ਨਹੀਂ ਹੈਗਾ ਪਾਵਰ ਸਟੀering ਤੇ ਅਸਲੀ ਡਰਾਈਵਰ ਹੀ ਉਹ ਹੁੰਦੀ ਜਿਹੜਾ ਪਾਵਰ ਸਟੀering ਨਹੀਂ ਹੈਗਾ ਚੱਲਦਾ ਕੋਈ ਚੱਲਦਾ ਇਹ ਨਵੇਂ ਦੇ ਛਲਾਰੂ ਜਿਹੜੇ ਇਹਨਾਂ ਨੂੰ ਪਾਵਰ ਤੋਂ ਬਿਨਾ ਵੀਰ ਜੀ ਨਾਲ ਚੱਲਦੇ ਨਹੀਂ ਕੋਈ ਵੇਖੀਏ ਬਣਾ ਪਾਵਰ ਤੋਂ ਜਿੱਥੇ ਮਰਜ਼ੀ ਲਵਾ 18 ਫੁੱਟੀ ਲਾਈ ਸੀ ਨਾ ਤੇ ਬਣਾ ਪਾਵਰ ਤੋਂ ਲੱਗੀ ਲਿਆਓ ਪਾਵਰ ਮੈਂ 5 ਲਾ ਹਾਂ 5 ਲਾ ਪਤਾ ਮੈਨੂੰ ਵੱਡੇ ਡਰਾਈਵਰ ਦਾ ਤੇ ਇਹ ਤੋਂ 18 ਵੀ ਨਹੀਂ ਲੱਗਦੀ ਪਾਵਰ ਤੇ ਵੀ ਨਹੀਂ ਲੱਗਦੀ ਇਹ ਤੋਂ ਐਨਾ ਉਹ ਪਾਈ ਦਿੱਤੀ ਨਿੱਕੀ ਮਿੱਟੀ ਵਾਲੀ ਨੂੰ ਇਹਦੇ ਪਿਛੇ ਤੁਹਾਡੇ ਗੇਟ ਛੋਟੇ ਉਹਦੇ ਕਰਕੇ ਨਹੀਂ ਲੱਗਦੀ ਆ ਇਦਾਂ ਕਹਿੰਦੇ ਸਾਡੇ ਕਿਦਾਂ ਲੱਗ ਜਾਂਦੀਆਂ ਸਾਡੇ ਗੇਟ ਵੱਡੇ ਆ ਤਾਂ ਹੀ ਵੱਡਿਆਂ ਚ ਲਾਉਣ ਗੱਜਾ ਅਸੀਂ ਵੱਡੇ ਗੇਟ ਲਾਏ ਵੱਡੇ ਇਹ ਚਿੱਚ ਕਿਉਂ ਨਹੀਂ ਲੱਗਦੀ ਇੱਡਾ ਡਰਾਈਵਰ ਗੱਲ ਡਰਾਈਵਰੀ ਦੀ ਹੁੰਦੀ ਫਿਰ ਜੀ ਗੇਟਾਂ ਦੀ ਛਾੜੂ ਪਹਿਲਾਂ ਸਾਡਾ ਹਮ ਪਰਮੇਕਾ ਉਹਦੇ ਸਰੀਏ ਡਿੱਗਣ ਦੇ ਨਾਲ ਦੇ ਗੇਟ ਦੇ ਤੋਂ